ਆ ਮੇਰੇ ਪੰਜਾਬ ਵਾਲੇ ਭੈਣ ਭਰਾਵੋ, ਜੇ ਆ ਵੀਡੀਓ ਨਾ ਨਾ ਪਸੰਦ ਆਈ ਤੇ ਪੈਸੇ ਵਾਪਸ। ਤੇ ਜੇ ਤੁਸੀਂ ਕਹੋਗੇ ਨਾ ਵੀ ਵਾਕਿਆ ਹੀ ਪੇਂਡੂ ਮਾਹੌਲ ਦਿਖਾ ਲਿਆ, ਵਾਕਿਆ ਬਟਾਲੇ ਵਾਲੇ ਨੇ ਬੱਲੇ ਬੱਲੇ ਕਰਾਤੀ, ਕਮੈਂਟਾਂ ਵਿੱਚ ਲਿਖਣਾ। ਅੱਛਾ, ਅੱਜ ਗੱਲ ਕਰਾਂਗੇ ਜੀ ਜਰਮਨ ਦੇ ਪਿੰਡਾਂ ਦੀ, ਜਰਮਨ ਦੇ ਪਿੰਡਾਂ ਦੇ ਮਾਹੌਲਾਂ ਦੀ। ਇਹਨਾਂ ਪਿੰਡਾਂ ਦੇ ਵਿੱਚ ਮੈਂ ਕਹਿੰਦਾ ਵੀ ਸਾਡੇ ਕੋਲ ਵੀ ਉੱਦਾਂ ਦੇ ਜਾਨਵਰ ਨਹੀਂ ਹੋਣੇ ਜਿੱਦਾਂ ਦੇ ਇਹਨਾਂ ਰੱਖੇ ਆ। ਨਵੇਂ ਸਾਲ ਦੀਆਂ ਤਿਆਰੀਆਂ ਵਾ। ਆ ਵੇਖੋ, ਲਾਏ ਬੂਟੇ ਘਰਾਂ ਦੇ ਵਿੱਚ, ਕਈ ਕੁਝ ਡੈਕੋਰੇਸ਼ਨ ਕੀਤੀ ਆ। ਪਹਿਲਾਂ ਘਰ ਚੈੱਕ ਕਰਿਓ ਤੇ ਇਦਾਂ ਦੇ ਬਾਲਿਆਂ ਵਾਲੇ ਘਰ ਤੇ ਹੁਣ ਸਾਡੇ ਵੀ ਨਹੀਂ ਰਹਿ ਗਏ ਘਰਾਂ ਦੇ, ਆਪਣੇ ਘਰ ਜਿਹੜੇ ਰਹਿ ਗਏ ਬਾਲਿਆਂ ਵਾਲੇ, ਜਿੱਦਾਂ ਦੇ ਮੈਂ ਤੁਹਾਨੂੰ ਇੱਥੇ ਹੁਣ ਦਿਖਾ ਰਿਹਾ। ਮੇਰੇ ਨਾਲ ਜੁੜੇ ਰਹਿਣਾ ਤੁਸੀਂ ਪੰਜ ਸੱਤ ਮਿੰਟ ਤੇ ਤੁਹਾਨੂੰ ਪੰਜਾਹ ਪੰਜਾਹ ਯੂਰੋ ਵੀ ਵਾਪਸ ਦੇਣੇ ਪੈਣੇ ਆ ਕਿ ਜੇ ਵੀਡੀਓ ਨਾ ਚੰਗੀ ਲੱਗੀ। ਮਜ਼ਾਕ ਕਰਨ ਡਿਆ ਵੀਰੋ, ਇਦਾਂ ਦੀ ਗੱਲ ਕੋਈ ਨਹੀਂ। ਚਲੋ ਆਓ ਕਰਦੇ ਆ ਗੱਲਬਾਤ ਸ਼ਾਰਫ, ਪਿੰਡਾਂ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਤੇ ਉਸ ਤੋਂ ਬਾਅਦ ਜਦੋਂ ਪਿੰਡ ਖਤਮ ਹੋ ਗਏ ਫਿਰ ਤੁਹਾਨੂੰ ਦਿਖਾਵਾਂਗੇ ਕਿ ਆਹ ਵੇਖੋ, ਆਂਡੇ ਬਾਹਰ ਲਾਏ ਉਹਨਾਂ ਨੇ ਉੱਦਾਂ ਹੀ ਵੀ ਪੈਸੇ ਪਾਓ ਤੇ ਆਂਡੇ ਕੱਢ ਕੇ ਲੈ ਜਾਓ। ਬਾਹਰ ਗਾਵਾਂ ਚੁਗਦੀਆਂ, ਊਠ ਚੁਗਦੇ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰ ਆ ਜਿਹੜੇ ਯਾਰ ਸਾਨੂੰ ਵੀ ਪਤਾ ਨਹੀਂਗਾ, ਉਹ ਦਿਖਾਉਣੇ ਆ ਤੁਹਾਨੂੰ। ਪਹਿਲਾਂ ਪਿੰਡ ਦੀ ਲੋਕੇਸ਼ਨ ਵੇਖ ਲਿਓ, ਪਿੰਡ ਦੇ ਕਿੰਨੇ ਚੰਗੇ ਲੋਕ ਆ, ਕਿੰਨੀ ਸਾਫ ਸੁਥਰਾ, ਕਿੰਨਾ ਵਧੀਆ ਮਾਹੌਲ ਜਿਹਾ। ਤੇ ਪਿੰਡ ਦੇ ਵਿੱਚ ਨਾ ਆਹ ਵੇਖੋ, ਇਹਨਾਂ ਨੇ ਰਲ ਮਿਲ ਕੇ ਇੱਕ ਛੋਟੀ ਜਿਹੀ ਗੈਲਰੀ ਬਣਾਈ ਆ ਵੀ ਜਦੋਂ ਗਰਮੀਆਂ ਹੁੰਦੀਆਂ ਇੱਥੋਂ ਫਰੀ ਦੀਆਂ ਕਿਤਾਬਾਂ ਕੱਢੋ ਤੇ ਪੜ੍ਹੋ ਤੇ ਨਜ਼ਾਰੇ ਲਓ ਤੇ ਇੱਥੇ ਬੈਠੋ। ਆਹ ਦੇਖੋ, ਆ ਜਾਓ ਹੁਣ ਚੱਲਦੇ ਆ ਖੇਤਾਂ ਨੂੰ, ਪਿੰਡ ਛੇਤੀ ਖਤਮ ਹੋ ਜਾਣਾ। ਪਿੰਡ ਦੇ ਵਿੱਚ ਵੇਖੋ ਬੱਸ ਚੱਲਦੀ ਆ, ਸਰਕਾਰੀ ਡਿਸਪੈਂਸਰੀ ਆ, ਗੱਡੀਆਂ ਵੱਡੀਆਂ ਰੱਖੀਆਂ, ਕੋਈ ਰਾਤ ਬਰਾਤੇ ਇੱਥੇ ਜੰਗਲ ਵੇਲੇ 'ਚ ਬਿਮਾਰ ਹੋ ਜਾਏ ਤੇ ਨਾਲੇ ਚੱਕ ਕੇ ਲੈ ਜਾਂਦੇ ਅਗਲੇ। ਇਹਨੂੰ ਕਹਿੰਦੇ ਆ ਯੂਰਪ। ਤੇ ਪੂਰਾ ਠੰਡ ਦਾ ਮਾਹੌਲ ਆ ਤੇ ਮਾਹੌਲ ਜੈਸ ਹੋਣ ਵਾਲਾ, ਵੇਟ ਕਰਿਓ ਥੋੜੀ ਜਿਹੀ। ਵੇਖੋ ਪਿੰਡ ਦੀ ਫਿਰਨੀ ਦੇ ਬਾਹਰ ਕਿਹੜੇ ਕਿਹੜੇ ਸੋਹਣੇ ਘਰ ਆ ਤੇ ਜਾਨਵਰ ਚੁਗਣ ਵਾਲੇ ਜੁਗਾੜ ਬਣਾਏ ਆ। ਇਹ ਸਾਰਾ ਕਿਸਾਨਾਂ ਦਾ ਏਰੀਆ ਵਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਕਿ ਗੋਬਰ ਗੈਸ ਬਣ ਰਹੀ ਇੱਕ ਥਾਂ ਤੇ, ਉਹ ਲਾਗੇ ਜਾ ਕੇ ਦਿਖਾਉਣਾ ਤੁਹਾਨੂੰ। ਪਹਿਲਾਂ ਖੇਤ ਚੈੱਕ ਕਰ ਲਿਓ, ਫਿਰ ਗਾਵਾਂ ਤੇ ਫਿਰ ਊਠ ਤੇ ਫਿਰ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਸ ਇੱਕੋ ਕੰਮ ਕਰਿਓ ਮੇਰੇ ਵੀਰ ਕਿ ਕਮੈਂਟ ਵਿੱਚ ਆ ਜੇ ਇੱਥੇ ਗੈਸ ਬਣ ਰਹੀ, ਗੋਬਰ ਗੈਸ। ਆਓ ਵੇਖੋ, ਆਹ ਵੇਖੋ ਟਨਲ ਲੱਗਾ ਵੱਡਾ, ਆਹ ਗੋਬਰ ਗੈਸ ਬਣ ਰਹੀ ਹੈ। ਹੁਣ ਅਸੀਂ ਜਰਮਨ ਦੀ ਦੂਜੀ ਸਟੇਟ 'ਚ ਵੜ ਚੱਲੇ ਹਾਂ, ਤੁਰੰਗਨ ਤੋਂ ਹੇਸਨ 'ਚ ਵੜ ਗਏ ਹਾਂ। ਤੇ ਕਮੈਂਟ ਇੱਕੋ ਹੀ ਕਰਿਓ ਕਿ ਤੁਹਾਡਾ ਪਿੰਡ ਕਿਹੜਾ, ਜ਼ਰੂਰ ਦੱਸਿਓ। ਇਹਨਾਂ ਜੰਗਲ ਬੇਲਿਆਂ ਨੂੰ ਪਾਰ ਕਰਦੇ ਕਰਦੇ ਅਸੀਂ ਇੱਕ ਬੜੇ ਮਸ਼ਹੂਰ ਪਿੰਡ 'ਚ ਆ ਗਏ ਹਾਂ ਬਾਬਿਓ। ਮਸ਼ਹੂਰ ਪਿੰਡ ਇਸ ਕਰਕੇ ਕਿਹਾ ਕਿ ਇਸ ਪਿੰਡ ਵਿੱਚ ਪੰਚਾਇਤੀ ਘਰ ਤੁਹਾਨੂੰ ਦਿਖਾਉਂਦੇ ਆ ਕਿ ਜਿੱਥੇ ਬਜ਼ੁਰਗ ਬਹਿੰਦੇ ਆ। ਤੇ ਇਸ ਪਿੰਡ ਵਿੱਚ ਵੀ ਬੜੇ ਬੜੇ ਸੋਹਣੇ ਜਾਨਵਰ ਰੱਖੇ ਆ। ਮੈਨੂੰ ਸਿਰਫ ਤੁਸੀਂ ਕਮੈਂਟ ਕਰਕੇ ਦੱਸਣਾ ਵਾ ਕਿ ਪੰਜਾਬੀ ਵਿੱਚ ਇਸ ਜਾਨਵਰ ਨੂੰ ਕੀ ਕਹਿੰਦੇ ਆ। ਮੈਂ ਤਾਂ ਉਦੋਂ ਦਾ ਊਠ ਊਠ ਹੀ ਤੁਹਾਨੂੰ ਕਹੀ ਜਾਣ ਡਿਆ। ਇੱਕੋ ਮਿੰਟ ਬਾਬਿਓ। ਆਹ ਜਿਹੜਾ ਜਾਨਵਰ ਆ ਇਹ ਦੱਸੋ ਕੀ ਹੈ ਬਾਬਿਓ? ਆਹ ਜਿਹੜਾ ਨਾ ਊਠ ਆ ਇਹ, ਨਾ ਬੱਕਰੀ ਆ, ਨਾ ਇਹ ਕੁਛ ਕੀ ਹੈ, ਮੈਨੂੰ ਨਹੀਂ ਸਮਝ ਆਈ ਵੀ ਘੋੜਾ ਵਾ, ਟੱਟੂ ਆ, ਗਧਾ ਵਾ ਜਾਂ ਕੀ ਆ। ਇਹਦਾ ਨਾਂ ਜ਼ਰੂਰ ਦੱਸਿਓ। ਆਹ ਵੇਖੋ, ਇੱਧਰ ਪਾਲਿਆ ਇਹਨਾਂ ਨੇ। ਆਹ ਦੇਖੋ ਪਿੰਡ ਆ ਸਾਰੇ। ਇਹ ਵੀ ਕਮੈਂਟ ਵਿੱਚ ਦੱਸਿਓ ਕਿਹੜਾ ਜਾਨਵਰ ਆ। ਚੱਲਦੇ ਆ ਅੱਗੇ ਹੁਣ ਆਪਾਂ। ਹੁਣ ਜਿਹੜੀ ਗੱਲ ਪੰਚਾਇਤੀ ਦੀ ਗੱਲ ਕੀਤੀ ਨਾ, ਪੰਚਾਇਤੀ ਘਰ ਜਾਂ ਕਹਿ ਲਓ ਜਾਂ ਕੁਛ ਵੀ, ਸ਼ਾਇਦ ਆਪਣੇ ਉਹ ਮਹਿਫਲਾਂ ਨਹੀਂ ਰਹਿ ਗਈਆਂ, ਪਰ ਇੱਥੇ ਜਰਮਨ 'ਚ ਹੈਗੀਆਂ। ਆਓ ਵੇਖੋ ਇੱਧਰ ਚਰਚ ਆ ਨਾ, ਤੇ ਚਰਚ ਦੇ ਵਿੱਚ ਨਾ ਆਹ ਵੇਖੋ ਇੱਕ ਬੂਟਾ ਲੱਗਾ। ਇੱਥੇ ਬਜ਼ੁਰਗ ਬਹਿੰਦੇ ਬੁੰਦੇ ਹੋਣਗੇ, ਜਦੋਂ ਸਿਆਲ ਹੁੰਦਾ ਬੜਾ ਭਰਿਆ ਹੁੰਦਾ ਧਰਮ ਨਾਲ। ਦੇਖਿਓ ਕਿੰਨੀ ਪਿਆਰੀ ਲੋਕੇਸ਼ਨ ਇਹਦੀ। ਆਹ ਗਾਵਾਂ ਦਾ ਫਾਰਮ ਆ ਇੱਧਰ, ਤੇ ਵੇਖਿਓ ਘਰ, ਆਹ ਇੱਕ ਘਰ ਆ, ਇਹ ਸਾਰਾ ਹੀ ਢੱਕਿਆ ਹੀ ਗਿਆ ਲੈ ਵੀ ਉਹਦੇ ਨਾਲ ਰੁੱਖ ਨਾਲ, ਰੁੱਖ ਨੇ ਆਪਣੀ ਗੋਦ 'ਚ ਇਸ ਘਰ ਨੂੰ ਲੈ ਲਿਆ। ਅੱਛਾ ਉਹ ਵੇਖਿਆ ਹੁਣ ਨਜ਼ਾਰਾ, ਹੁਣ ਨਜ਼ਾਰਾ ਜਿਹੜਾ ਐਂਡਲਾ ਤੁਹਾਨੂੰ ਦਿਖਾਉਣਾ ਨਾ ਵੀ ਉਹ ਤੁਸੀਂ ਕਹਿਣਾ ਕਿ ਵਾਕਿਆ ਬਟਾਲੇ ਵਾਲਾ ਗੱਲ ਤੇ ਤੇਰੀ ਲੱਖ ਰੁਪਈਏ ਦੀ ਸੀ ਵੀ ਯਾਰ ਆਹ ਚੀਜ਼ ਵੇਖ ਕੇ ਮਨ ਖੁਸ਼ ਹੋ ਗਿਆ। ਇਹੋ ਜਿਹੀਆਂ ਵੀਡੀਓ ਜਿਹੜੀਆਂ ਭੋਲੀਆਂ ਭਾਲੀਆਂ ਜਿਹੀਆਂ ਹੁੰਦੀਆਂ ਨਾ, ਉਹ ਜਿਹੜੀ ਨੈਚੁਰਲੀ ਹੁੰਦੀ ਆ ਉਹਨਾਂ ਨੂੰ ਲਾਈਕ ਕਰੋ। ਕਰ ਲਓ ਫਿਰ ਅੱਖਾਂ ਤੱਤੀਆਂ ਸ਼ਾਰਪ ਤੇ ਤੁਹਾਨੂੰ ਦਿਖਾਉਣੇ ਆ। ਆਓ ਦੇਖਿਓ ਇੱਧਰ ਦੋ ਢਾਈ ਸੌ ਗਾਂ ਬਾਬਿਓ ਚੁਗਣ ਡਈ ਆ, ਤੇ ਵੇਖੋ ਚੁਗਣ ਕਿੱਥੇ ਡਈ ਆ। ਆਓ ਦੇਖਿਓ ਇੱਕ ਮਿੰਟ, ਆਹ ਦੇਖੋ ਬਾਬਿਓ, ਆਹ ਵੇਖ ਗਾਵਾਂ ਚੁਗਣ ਡਈਆਂ, ਪਹਾੜੀ ਏਰੀਆ। ਮੈਂ ਹੁਣ ਗੱਪ ਮਾਰ ਬੈਠਾ, ਦੋ ਢਾਈ ਸੌ ਤਾਂ ਨਹੀਂ, ਚੱਲ ਪੰਜਾਹ ਸੱਠ ਤੇ ਹੋਣਗੇ ਇੱਧਰਲੇ ਬੰਨੇ। ਉਹ ਪਹਾੜੀ ਏਰੀਆ ਜਿੱਧਰ ਰੱਬ ਤੁਹਾਡਾ ਭਲਾ ਕਰੇ ਲੂਣ ਬਣਦਾ। ਆਹ ਵੀ ਖੇਤ ਵੇਖਿਓ ਬਾਬਿਓ, ਟਰੈਕਟਰ ਆ, ਘੋੜੇ ਦਾ ਤਬੇਲਾ। ਆਓ ਦੇਖੋ ਕਿੰਨਾ ਪਿਆਰਾ ਵਿਊ ਹੈ। ਚੰਗਾ ਜੀ, ਜੀਂਦੇ ਵਸਦੇ ਰਹੋ। ਜੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਮਾੜੇ ਚੰਗੇ ਕਮੈਂਟ ਨਾਲ ਮੇਰੇ ਵੀਰ ਕਰਿਓ। ਬੜੇ ਔਖੀਆਂ ਵੀਡੀਓ ਬਣਾ ਕੇ ਪਾਉਣੀਆਂ ਪੈਂਦੀਆਂ ਹਨ ਤੇ ਬੱਲੇ ਬੱਲੇ ਹੋ ਗਈ ਅੱਜ ਦੀ ਹੈ।